ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ ਵਿੱਚ ਆਪਾਂ ਹਲਾਂ ਦੀ ਆਹ ਘੋੜੀ ਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਇਹ ਘੋੜੀ ਕਿੰਨੇ ਇੰਚ ਤੇ ਹੋਣੀ ਚਾਹੀਦੀ ਹੈ ਪ੍ਰੋਪਰ ਸਹੀ, ਜਿਹੜੀ ਜਿਹਦੇ ਨਾਲ ਸਹੀ ਕੰਟਰੋਲ ਟਰੈਕਟਰ ਕਰੇ, ਵੀ ਕੋਈ ਟਰੈਕਟਰ ਤੇਲ ਵੀ ਸਹੀ ਖਾਵੇ ਤੇ ਡੂੰਘਾਈ ਵੀ ਪੂਰੀ ਫੁੱਲ ਲਵੇ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਦੇਖਾਂਗੇ। ਵੀਡੀਓ ਦੇਖ ਲਿਓ ਬਾਈ ਗੌਰ ਨਾਲ, ਸਾਰੀ ਸੁਣ ਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, YouTube ਤੇ Facebook channel ਨੂੰ ਫੋਲੋ ਕਰ ਲਿਓ। ਤੇ ਅੱਜ ਬਾਈ ਦੱਸਦੇ ਹਾਂ ਬਈ ਜਿਹੜੀ ਆਹ ਘੋੜੀ ਹੈਗੀ ਇਹ 48 ਇੰਚ ਤੋਂ ਉੱਤੇ ਉੱਤੇ ਚਾਹੀਦੀ ਆ। 48 ਹੋਵੇ, 49 ਹੋਵੇ, 50 ਹੋਵੇ, ਕਿੰਨੀ ਵੀ ਹੋਵੇ ਯਾਰ, 48 ਇੰਚ ਤਾਂ ਲਗਭਗ ਚਾਹੀਦੀ ਹੈ ਜੇ 16 ਟਾਇਰਾਂ ਵਾਲੇ ਮਗਰ ਟਰੈਕਟਰ ਦੇ ਮਗਰ ਚਲਾਉਣਾ। ਜਿਵੇਂ ਹੁਣ ਆਹ ਸਾਡਾ 13 ਟਾਇਰਾਂ ਵਾਲਾ ਟਰੈਕਟਰ ਹੈਗਾ, ਇਹਦੇ ਮਗਰ ਇਹ ਤੋਂ ਘੱਟ ਚੱਲ ਜੂ 2-4 ਇੰਚ, ਕੋਈ ਚੱਕਰ ਨਹੀਂ। 16 ਟਾਇਰਾਂ ਵਾਲੇ ਦਾ ਕੀ ਹੁੰਦਾ ਵੀ ਕੰਟਰੋਲ ਉੱਚਾ ਹੋ ਜਾਂਦਾ ਗਾ, ਵੀ ਜਿਹੜਾ ਡੰਡਾ ਹੈਗਾ, ਡੰਡਾ ਮਗਰੋਂ ਉੱਚਾ ਚਾਹੀਦਾ, ਮੂਹਰੋਂ ਨੀਵਾਂ ਚਾਹੀਦਾ ਜੇ ਟਰੈਕਟਰ ਦਾ ਸਹੀ ਕੰਟਰੋਲ ਕਰਨਾ। ਜੇ ਡੰਡਾ ਨੀਵਾਂ ਉਤਰ ਗਿਆ ਵੀ ਟਰੈਕਟਰ ਕੰਟਰੋਲ ਹਟ ਜੂ। ਵੀ ਇਹਦਾ ਕੰਟਰੋਲ ਦਾ ਕੀ ਸਿਸਟਮ ਤਾਂ ਮੈਂ ਹੁਣ ਦੱਸਦਾ ਵੀ ਜੇ ਜਿੰਨੇ ਹਲ ਮੂਹਰ ਨੂੰ ਧੱਕਾ ਮਾਰਨਗੇ ਉਨੀ ਤਾਂਹ ਨੂੰ ਕੰਟਰੋਲ ਕਰੂ ਟਰੈਕਟਰ, ਤੇ ਜਿੰਨਾ ਇਹ ਮਗਰ ਨੂੰ ਖਿੱਚਣਗੇ ਉਨਾ ਥੱਲੇ ਨੂੰ ਛੱਡੂਗਾ। ਜਿੰਨਾ ਆਹ ਮਗਰ ਨੂੰ ਖਿੱਚੂ, ਜਿੰਨਾ ਇਹ ਮੂਹਰ ਨੂੰ ਧੱਕਾ ਮਾਰੂਗਾ ਉਨਾ ਇਹ ਸਹੀ ਕੰਟਰੋਲ ਕਰੂਗਾ। ਤੇ ਬਈ ਇਹਨੂੰ ਉੱਚੀ ਜ਼ਰੂਰੀ ਹੈਗੀ। ਜਿਵੇਂ ਹੁਣ ਆਹ ਇੱਥੇ ਹੈਗੀ, ਇਹ ਆਪਣੇ 13 ਟਾਇਰਾਂ ਵਾਲਾ ਟਰੈਕਟਰ ਆ, ਜਿਵੇਂ ਹੁਣ 16 ਟਾਇਰਾਂ ਵਾਲੇ ਮਗਰ ਚਲਾਉਣੀ ਆ ਤਾਂ ਆਹ ਸੱਲ 'ਚ ਪਾ ਲੇ, ਉੱਥੇ ਸਹੀ ਕੰਟਰੋਲ ਕਰਦਾ ਗਾ। ਇਹ ਬਈ ਸਾਡੇ ਪਹਿਲਾ ਹਲ ਇਹ ਘੋੜੀ, ਹੁਣ ਤੁਸੀਂ ਕਹੋਗੇ ਨਵੀਂ ਕਿਵੇਂ ਲੱਗੀ ਹੋਈ ਹੈਗੀ ਬਈ, ਇਹ ਅਸੀਂ ਨਵੀਂ ਲਵਾਈ ਸੀ ਪਹਿਲਾਂ ਜਦੋਂ ਇਹ ਹਲ ਬਣਾਏ ਸੀ 2000 ਸੰਨ 'ਚ। ਆਹ ਟਰੈਕਟਰ ਆਪਾਂ ਉਦੋਂ ਲਿਆਏ ਸੀਗੇ 96 97 'ਚ, ਤੇ 2000 ਦੇ ਲਗਭਗ ਇਹ ਹਲ ਆਪਣੇ ਬਣੇ ਹੋਏ ਹੈਗੇ। ਤੇ ਉਦੋਂ ਆਹ ਬਾਹ ਖੁੱਲ੍ਹੀ ਰੱਖਦੇ ਹੁੰਦੇ ਸੀ। ਆਹ ਬਾਹ ਤੁਹਾਨੂੰ ਲੱਗਦਾ ਹੋਊਗਾ ਵੀ ਚੌੜੇ ਜਿਹੇ ਬਾਹਲੇ ਆ, 11 ਹਲ ਆ, 13 ਨਹੀਂ ਹੈਗੇ ਇਹ। ਕਿਉਂ ਉਦੋਂ ਨਰਮੇ ਵਾਲੇ ਵਾਹਣ ਹੁੰਦੇ ਸੀ, ਖੱਬਲ ਖੁੱਬਲ ਬਾਹਲੇ ਹੁੰਦੇ ਸੀ, ਹੁਣ ਤਾਂ ਵਾਹਣ ਸਾਫ਼ ਹੋ ਗਏ ਹਨਾ। ਤੇ ਉਦੋਂ ਆਹ ਬਾਹ ਖੁੱਲ੍ਹੀ ਰੱਖਦੇ ਹੁੰਦੇ ਸੀ ਆਮ ਆਹ ਦੇ, ਨਹੀਂ ਤਾਂ ਆਹ ਦੇਖ ਕਿਹੜੇ ਲੋਟ ਡਬਲ ਐਂਗਲ ਲੱਗੀ ਹੋਈ ਆ ਸਾਰੇ ਹਲਾਂ ਦੇ, ਤੇ ਨਹੀਂ ਆਮ ਸਿੰਗਲ ਜਿਹੀ ਐਂਗਲ ਲੱਗੀ ਹੁੰਦੀ ਹੈਗੀ। ਤੇ ਤਾਂ ਕਰਕੇ ਬਈ ਉਦੋਂ ਇਹ ਖੁੱਲ੍ਹੇ ਬਣੇ ਹੋਏ ਹੈਗੇ। ਇਹ ਦੇਖਣ ਨੂੰ ਆਏ ਜਦੋਂ ਘਰੇ ਪਾਏ ਹੁੰਦੇ ਆ, ਹਰੇਕ ਬੰਦਾ ਆ ਕੇ ਐਂ ਪੁੱਛਦਾ ਵੀ ਯਾਰ 13 ਹਲ ਆ ਗਏ। ਤੇ ਆਹ ਬਾਈ ਇਹਦੀ ਘੋੜੀ ਨਾ ਪਹਿਲਾਂ ਇੰਨੀ ਹੀ ਸੀ ਵੀ ਆਹ ਜਮਾਂ ਸੇਧ ਨੂੰ ਹੋ ਜਾਂਦਾ ਸੀ ਡੰਡਾ, ਤੇ ਵੀ ਇਹ ਤੋਂ ਵੀ ਆਹ ਸਵਰਾਜ ਵਾਲੇ ਤੋਂ ਵੀ ਬਸ ਐਂ ਬਰੋਬਰ ਜੇ ਮਸਾਂ ਪੂਰੀ ਪੂਰੀ ਚੱਲਦੀ ਸੀ। ਜਦੋਂ ਅਸੀਂ ਆਹ ਘੋੜੀ ਉੱਚੀ ਕਰਵਾ ਕੇ ਆਹ ਸਵਰਾਜ ਮਗਰ ਚਲਾਈ, ਕੰਟਰੋਲ ਪੂਰਾ ਘੈਂਟ ਹੋ ਗਿਆ ਯਾਰ ਸਵਰਾਜ ਦਾ। ਟਰੈਕਟਰ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਰੈਲਾ ਚੱਲਣ ਲੱਗ ਗਿਆ, ਨਾਲੇ ਹਲ ਵਧੀਆ ਖਿੱਚਣ ਲੱਗ ਗਿਆ। ਤੇ ਜੇ ਬਾਈ ਤੁਹਾਡੀ ਘੋੜੀ ਨੀਵੀਂ ਆ ਤੇ ਉਹਦਾ ਬਾਈ ਤੁਹਾਨੂੰ ਨੁਕਸਾਨ ਹੀ ਆ, ਫਾਇਦਾ ਕੋਈ ਨਹੀਂ ਗਾ। ਟਰੈਕਟਰ ਦਾ ਸਹੀ ਨਹੀਂ ਕੰਟਰੋਲ ਕਰੂਗਾ, ਤੇਲ ਵੱਧ ਖਾਊਗਾ। ਤੇ ਜੇ ਤੁਸੀਂ ਘੋੜੀ ਸੈੱਟ ਕਰਾ ਲਓਗੇ ਵੀ ਮਿਣ ਕੇ ਆਪਦੀ ਘੋੜੀ ਸੈੱਟ ਕਰਾ ਲਈ, ਤੇ ਫੇਰ ਨਾਲੇ ਯਾਰ ਤੁਹਾਡਾ ਟਰੈਕਟਰ ਸੌਖਾ ਚੱਲੂਗਾ, ਨਾਲੇ ਤੁਸੀਂ ਸੌਖੇ, ਤੇ ਬਾਈ ਕੰਟਰੋਲ ਲੀਵਰ ਪੂਰਾ ਕੰਮ ਕਰੂਗਾ। ਹੁਣ ਵਿੱਚ ਭਰਾ ਕਹਿੰਦਾ ਸਾਡਾ ਤਾਂ ਕੱਟ ਕੇ ਚੱਲੀ ਜਾਂਦਾ ਰਹਿੰਦਾ। ਬਾਈ ਕੱਟ ਕੇ ਵਾਲਾ ਕੋਈ ਚੱਕਰ ਨਹੀਂ ਹੁੰਦਾ। ਜੇ ਕੱਟ ਕੇ ਚੱਲਣੇ ਹੁੰਦੇ ਕੰਟਰੋਲ ਲਾਉਂਦੀ ਕਿਉਂ ਕੰਪਨੀ ਉਹਨਾਂ ਨੂੰ? ਨਾਲੇ ਤਾਂ ਤੁਸੀਂ ਜੇ ਤੁਸੀਂ ਕੱਟ ਕੇ ਚਲਾਉਣੇ, ਨਾਲ ਤਾਂ ਟਰੈਕਟਰ ਔਖਾ ਹੋਈ ਜਾਂਦਾ, ਨਾਲੇ ਤੁਸੀਂ ਔਖੇ ਹੋਈ ਜਾਂਦੇ ਹੋ। ਕਦੇ ਟਰੈਕਟਰਾਂ ਦੇ ਹਲ ਗੁੱਡ ਗਏ, ਕਦੇ ਚੱਕ ਲਏ, ਕਦੇ ਥੱਲੇ ਧਰ ਲਏ, ਕਦੇ ਤਾਂਹ ਧਰ ਲਏ। ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਯਾਰ। ਵੀ ਜਿੱਥੇ ਤੁਹਾਨੂੰ ਕੰਪਨੀ ਕਹਿੰਦੀ ਆ ਕੰਟਰੋਲ ਕਰੋ, ਉੱਥੇ ਕਰੇ। ਵੀ ਜਿਵੇਂ ਹੁਣ ਜਿੱਥੇ ਜਿਵੇਂ ਹੁਣ ਕੰਟਰੋਲ ਕਰਨਾ ਗਾ, ਆਮ ਜਿਹੜੇ ਵੀ ਜਿਵੇਂ ਆਹ ਕੰਟਰੋਲ ਵਾਲਾ, ਆਹ ਇਹਦਾ ਕੰਟਰੋਲ ਹੁੰਦਾ ਸਵਰਾਜ ਦਾ, ਇਹ ਉੱਥੇ ਜੇ ਕਰ ਲਏ ਜਿੱਥੇ ਮਾੜਾ ਜਿਹਾ ਡੰਡਾ ਜਿਹਾ ਖੜਕਣ ਲੱਗ ਜੇ, ਉੱਥੇ ਕਰ ਲਏ, ਉੱਥੇ ਕਰਕੇ ਬੰਨ੍ਹ ਲਏ, ਮਾੜਾ ਜਿਹਾ ਗਾਹਾਂ ਕਰ ਲਏ ਉਦੋਂ ਬਸ ਅੱਧਾ ਕੁ ਸੂਤ ਸੂਤ ਜਾਂ ਲਾ ਲਓ ਵੀ ਡੰਡਾ ਜਿਹਾ ਬਾਹਲਾ ਖੜ ਖੜ ਜੇ ਨਾ ਖੜਕੇ ਮਗਰ, ਜੇ ਬਾਹਲਾ ਡੰਡਾ ਜਿਹਾ ਖੜਕਾਈ ਜਾਓਗੇ ਕੋਈ ਚਲੋ ਹੁੰਦਾ ਤਾਂ ਖੈਰ ਕੁਛ ਨਹੀਂਗਾ, ਬੁਰਾ ਜਿਹਾ ਲੱਗਦਾ ਉਹ। ਤੇ ਉਦੋਂ ਮਾੜਾ ਜਿਹਾ ਗਾਹਾਂ ਖੜਾ ਲੇ ਤੇ ਟਰੈਕਟਰ ਪੂਰਾ ਸੋਹਣਾ ਕੰਟਰੋਲ ਕਰੂਗਾ ਤੇ ਨਾਲੇ ਯਾਰ ਤੇਲ ਦੀ ਵੀ ਬਚਤ ਰਹੂ ਤੁਹਾਡੇ ਦੀ। ਤੇ ਬਈ ਆਪਣੀਆਂ ਹੋਰ ਜਾਣਕਾਰੀਆਂ ਵੀਡੀਓ ਲਈ ਚੈਨਲ ਫੋਲੋ ਕਰ ਲਓ। ਤੇ ਇੱਕ ਇਹਦੇ ਮੈਂ ਤੁਹਾਨੂੰ ਹੋਰ ਦੱਸਦਾਗਾ ਗੱਲ, ਇਹਦੇ ਜਿਹੜੇ ਆ ਸਾਡੇ ਥੱਲੇ ਪੈਣ ਵਾਲਾ ਆਹ ਹੈਗਾ ਜਿਹਦੇ 'ਚ ਆਪਾਂ ਲਿੰਕਾਂ ਪਾਉਣੇ ਹੈਗੇ, ਇਹਦੇ ਆ ਨੀਵਾਂ ਲੱਗਿਆ ਹੋਇਆ, ਦੇਖੋ ਕਿੰਨਾ ਨੀਵਾਂ ਲੱਗਿਆ ਹਲਾਂ ਤੋਂ। ਚਲੋ ਊਂ ਇਹਦਾ ਨੁਕਸਾਨ ਤਾਂ ਖੈਰ ਕੋਈ ਨਹੀਂ ਗਾ ਹਨਾ, ਵੀ ਇੱਕ ਨੁਕਸਾਨ ਆ ਬਸ ਇਹਦਾ ਵੀ ਜੇ ਇਹ ਇੱਥੇ ਲੱਗਿਆ ਹੋਵੇ, ਇਹ ਥੱਲੇ ਹੋਣ ਕਰਕੇ ਜਦੋਂ ਜ਼ਿਆਦਾ ਡੂੰਘੇ ਹਲ ਹੁਲ ਸੁੱਟਦੇ ਨੇ, ਡਲੇ ਡੁਲਿਆਂ ਵਾਹਣ ਹੁੰਦਾ, ਆਹ ਪਿੰਨ ਨਿਕਲਣ ਦਾ ਡਰ ਆ ਇਹਦੇ ਵਿੱਚ। ਜੇ ਤੁਹਾਡਾ ਨੀਵਾਂ ਤਾਂ ਤੁਸੀਂ ਇੱਥੇ ਕਰਾ ਲਓ, ਅਸੀਂ ਵੀ ਦੇਖਾਂਗੇ ਇਹਨੂੰ ਤਾਹਾਂ ਕਰਵਾ ਕੇ ਲਿਆਵਾਂਗੇ। ਪਿੰਨ ਨਿਕਲ ਕੇ ਟਾਇਰ ਪਾਟਣ ਦਾ ਡਰ ਰਹਿੰਦਾ ਇਹਦੇ ਵਿੱਚ। ਤੇ ਹੋਰ ਇਹਦਾ ਕੋਈ ਯਾਰ ਲੱਗਦੇ ਬਹੁਤ ਸੋਹਣੇ ਆ, ਪੁਰਾਣੇ ਬਥੇਰੇ ਆਗੇ, ਕੋਈ ਫਾਲਟ ਨਹੀਂ ਹਲਾਂ 'ਚ ਪਿਆ। ਆਹ ਦੇਖੋ, ਨਹੀਂ ਆਮ ਇਹ ਕੈਰੀ ਐਂਗਲ ਜੀ ਬਣਾ ਦਿੰਦੇ ਹੈਗੇ, ਦੂਰੀ ਲਾਈ ਹੋਈ ਉਹਨਾਂ ਟਾਈਮਾਂ 'ਚ, ਆਹ ਵੀ ਦੂਰੀ ਲਾਈ ਹੋਈ ਹੈਗੀ। ਤੇ ਰੰਗ ਅਸੀਂ ਕਈ ਵਾਰ ਕਰਵਾਤੇ ਇਹ, ਤੇ ਆਹ ਘੋੜੀ ਲਵਾ ਲਈ ਸੀ ਕਈ, ਵਾਹਵਾ ਚਿਰ ਹੋ ਗਿਆ ਲੱਗੀ ਨੂੰ, ਤੇ ਇਹ ਤੇ ਅਸੀਂ ਰੰਗ ਮਾਰੇ ਨੀ, ਘੋਲ ਹੋਈ ਪਈ ਸਾਡੀ। ਤੇ ਨਹੀਂ ਹਲ ਯਾਰ ਪੂਰੇ ਘੈਂਟ ਚੱਲਦੇ ਆ ਖੈਰ, ਨਾ ਅਸੀਂ ਕਦੇ ਮੰਗਵੇਂ ਮੁੰਗਵੇਂ ਦਿੱਤੇ ਹੈਗੇ। ਤੇ ਆਹ ਸਿਰੇ ਵਾਲੇ ਹਲ ਬਾਈ ਪੱਟਿਆ ਪੁੱਟਿਆ ਜਾਂਦਾ ਤਾਂ ਲੱਗ ਜਾਂਦਾ ਉਹਦੇ ਵਿੱਚ, ਆਪਣੇ ਦਰਖਤ ਦੁਰਖਤ ਦੇ ਤਣੇ ਤੁਣੇ 'ਚ ਕਈ ਵਾਰ ਫਸ ਜਾਂਦਾ ਗਾ, ਇਹ ਤਾਂ ਪੱਟਿਆ ਗਿਆ, ਨਹੀਂ ਹੋਰ ਕੋਈ ਹਲ ਨਹੀਂ ਇਹਦਾ ਪੱਟਿਆ ਗਿਆ, ਕੁਛ ਨਹੀਂ ਹੋਇਆ, ਕਿਤੋਂ ਤਿੜੇ ਨਹੀਂ, ਕਿਤੋਂ ਗਲੇ ਨਹੀਂ। ਬਹੁਤ ਯਾਰ ਵਧੀਆ ਲੋਹਾ ਲੱਗਿਆ ਹੋਇਆ, 24-25 ਸਾਲ ਹੋ ਗਏ ਦੇਖ ਲਓ ਸਾਡੇ ਕੋਲ ਇਹਨਾਂ ਨੂੰ, ਤੇ ਹਜੇ ਵੀ ਚੱਲੀ ਜਾਂਦੇ ਆ, ਹਜੇ ਵੀ ਮੈਂ ਕਹਿੰਦਾ 24-25 ਸਾਲ ਹੋਰ ਨਹੀਂ ਮਰਦੇ। ਜੇ ਤੁਹਾਡੇ ਕੋਲ ਬਾਈ ਪੁਰਾਣੇ ਪਏ ਆਗੇ, ਜੇ ਕੱਲੀ ਘੋੜੀ ਦਾ ਕਰਕੇ ਵੇਚਦੇ ਯਾਰ ਨਾ ਵੇਚੋ, ਕਿੰਨਾ ਕੁ 2000 2500 ਦਾ ਕੰਮ ਆ, ਲਵਾ ਲਿਆਊਗਾ। ਤੇ ਅਸੀਂ ਵੀ ਲਵਾਈ ਆ, ਪੂਰੇ ਸੋਹਣੇ ਹਲ ਚੱਲਦੇ ਆ। ਇੱਕ ਇਹ ਹਲਾਂ ਦਾ ਹੋਰ ਅਸੀਂ ਫਾਇਦਾ ਇੱਕ ਦੇਖਿਆ ਗਾ, ਆਮ ਜਿਹੜੇ ਆਪਣੇ ਹਲ ਹੁਣ ਬਣਾ ਕੇ ਲਿਆਉਣੇ ਆਗੇ, ਉਹ ਬਾਈ ਐਂ ਡੋਲਦੇ ਆ ਵੀ ਜਦੋਂ ਕਰੜੇ ਵਾਹਣ ਚਲਾਉਣੇ ਆ, ਇਹ ਕਿੰਨੇ ਮਰਜ਼ੀ ਕਰੜੇ ਵਾਹਣ 'ਚ ਉੱਤੇ ਐਂ ਥੱਲੇ ਹੀ ਵੜਨਗੇ ਇਹ ਧਰਤੀ, ਟਰੈਕਟਰ ਖਿੱਚਣ ਵਾਲਾ ਚਾਹੀਦਾ ਵੀ ਐਂ ਨਹੀਂ ਜਾਂ ਇੱਕ ਪਾਸਾ ਗੁੱਡ ਗਿਆ, ਇੱਕ ਪਾਸਾ ਤਰ ਗਿਆ, ਇਹ ਸਿਸਟਮ ਨਹੀਂ ਇਹਦੇ ਵਿੱਚ। ਜਾਂ ਤਾਂ ਸਾਰੀ ਤਰਨਗੇ, ਜਦੋਂ ਗੁੱਡ ਗਏ ਫਿਰ ਸਾਰਾ ਇਕੱਠੇ ਹੀ ਗੁੱਡੂਗਾ। ਵੀ ਐਂ ਨਹੀਂ ਹੈਗਾ ਵੀ ਇੱਕ ਪਾਸਿਓਂ ਖੁੱਭਦੇ ਤੁਰੇ ਜਾਂਦੇ, ਇੱਕ ਪਾਸਿਓਂ। ਜੇ ਤੁਹਾਡੀਆਂ ਲਿੰਕਾਂ 'ਚ ਹੀ ਫਾਲਟ ਆ ਫਿਰ ਤਾਂ ਕਹਿਣਾ ਕੀ ਆ, ਨਹੀਂ ਸਾਡੇ ਨਾਲ ਇਹ ਸਿਸਟਮ ਕਦੇ ਹੋਇਆ ਨਹੀਂਗਾ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ YouTube ਤੇ Facebook channel ਬਾਈ ਫੋਲੋ ਕਰ ਲਓ। ਧੰਨਵਾਦ ਜੀ।